ਜਿਹੜੀ ਚੀਜ਼ ਨੂੰ ਤੁਸੀਂ ਜਗਵੇਦੀ ਤੇ ਰੱਖ ਦਿੱਤਾ ਸਮਰਪਣ ਦੀ, ਪ੍ਰਭੂ ਮੇਰੀ ਇਹ ਆਦਤ ਨੂੰ ਮੈਂ ਹੁਣ ਜੱਫੀ ਪਾ ਕੇ ਬੈਠੂੰਗਾ ਨਹੀਂ, ਮੈਂ ਆਪਣੀ ਪੁਰਾਣੀ ਮਨੁੱਖਤਾਈ ਨੂੰ ਜੱਫੀ ਪਾ ਕੇ ਬੈਠੂੰਗਾ ਨਹੀਂ। ਆਪਣੀਆਂ ਪੁਰਾਣੀਆਂ ਆਦਤਾਂ, ਆਪਣੀ ਪੁਰਾਣੀ ਸੋਚ, ਪੁਰਾਣੀ ਮਾਨਸਿਕਤਾ, ਪੁਰਾਣਾ ਨਜ਼ਰੀਆ, ਸਾਡਾ ਸਭ ਕੁਝ ਨੂੰ ਅਸੀਂ ਪ੍ਰਭੂ ਕਿੱਥੇ ਰੱਖਤਾ? ਸਮਰਪਣ ਦੀ ਵੇਦੀ ਤੇ। ਪ੍ਰਭੂ ਤੇਰੀ ਅੱਗ ਉਤਰੇ। ਅਸੀਂ ਵੇਖਾਂਗੇ ਨਵੇਂ ਆਕਾਸ਼ ਤੇ ਨਵੀਂ ਧਰਤੀ ਨੂੰ ਆਪਣੀ ਜ਼ਿੰਦਗੀ 'ਚ ਹੁੰਦਿਆਂ, ਨਵੀਂ ਸ੍ਰਿਸ਼ਟੀ, ਨਵੀਂ ਇਨਸਾਨੀਅਤ ਨੂੰ, ਨਵੀਆਂ ਸੋਚਾਂ, ਨਵੀਂ ਮਾਨਸਿਕਤਾ, ਇੱਕ ਨਵਾਂ ਨਜ਼ਰੀਆ ਜ਼ਿੰਦਗੀ ਜੀਣ ਦਾ, ਇੱਕ ਨਵਾਂ ਆਨੰਦ, ਨਵੀਂ ਖੁਸ਼ੀ, ਇੱਕ ਨਵੀਂ ਸ਼ਾਂਤੀ। ਉਹ ਹਰ ਚੀਜ਼ ਨੂੰ ਅਸੀਂ ਆਪਣੇ ਜੀਵਨ 'ਚ ਪ੍ਰਗਟ ਹੁੰਦਾ ਕੀ ਕਰਾਂਗੇ? ਵੇਖਾਂਗੇ। ਜਿਸ ਤਰ੍ਹਾਂ ਯੋਹੰਨਾ ਨੇ ਵੇਖਿਆ, ਕੀ ਵੇਖਿਆ? ਕਹਿੰਦਾ ਮੈਂ ਵੇਖਿਆ ਨਵਾਂ ਆਕਾਸ਼ ਤੇ ਨਵੀਂ ਧਰਤੀ।